ਅੰਮ੍ਰਿਤਸਰ ਦੇ ਵਿੱਚ ਗਰਮੀਆਂ ਨੂੰ ਲੈ ਕੇ ਪੁਖਤਾ ਪ੍ਰਬੰਧ ਕੀਤੇ ਗਏ ਨੇ, ਕਿਉਂਕਿ ਇੱਕ ਪਾਸੇ ਤਾਂ ਜੂਨ ਦੀਆਂ ਛੁੱਟੀਆਂ, ਦੂਜੇ ਪਾਸੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਹਰ ਰੋਜ਼ ਲੱਖਾਂ ਦੀ ਤਾਦਾਦ ਦੇ ਵਿੱਚ ਸ਼ਰਧਾਲੂ ਮੱਥਾ ਟੇਕਣ ਆਉਂਦੇ ਨੇ। ਬੇਸ਼ੱਕ ਗਰਮੀ ਦਾ ਮੌਸਮ ਆ, ਪਰ ਇਸ ਦੇ ਬਾਵਜੂਦ ਵੀ ਸ਼ਰਧਾਲੂਆਂ ਦੀ ਕਮੀ ਜਿਹੜੀ ਕਿ ਉਹ ਨਹੀਂ ਹੋਈ। ਫਿਰ ਵੀ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਨਤਮਸਤਕ ਹੁੰਦੇ ਨੇ, ਭਲੇ ਦੀ ਅਰਦਾਸ ਕਰਦੇ ਨੇ, ਮੱਥਾ ਟੇਕਦੇ ਨੇ। ਦੂਜੇ ਪਾਸੇ ਪ੍ਰਬੰਧਕਾਂ ਦੀ ਜੇਕਰ ਗੱਲ ਕਰੀਏ ਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਆਉਣ ਵਾਲੀਆਂ ਸੰਗਤਾਂ ਦੇ ਵਾਸਤੇ ਪ੍ਰਬੰਧਕਾਂ ਦੇ ਵੱਲੋਂ ਚੰਗੇ ਜਿਹੜੇ ਕਿ ਕੰਮ ਕੀਤੇ ਗਏ ਅਤੇ ਉਹਨਾਂ ਦੇ ਵਾਸਤੇ ਗਰਮੀਆਂ ਤੋਂ ਬਚਣ ਵਾਸਤੇ ਜਿਵੇਂ ਟੈਂਟ ਵਗੈਰਾ ਲਗਾਏ ਗਏ ਨੇ, ਪਾਣੀ ਦਾ ਪੂਰਾ ਪ੍ਰਬੰਧ ਕੀਤਾ ਗਿਆ, ਪੱਖਿਆਂ ਦਾ ਪ੍ਰਬੰਧ ਜਿਹੜਾ ਕਿ ਕੀਤਾ ਗਿਆ ਤਾਂ ਕਿ ਸ਼ਰਧਾਲੂਆਂ ਨੂੰ ਕਿਸੇ ਵੀ ਤਰੀਕੇ ਨਾਲ ਗਰਮੀ ਦੇ ਵਿੱਚ ਕੋਈ ਪਰੇਸ਼ਾਨੀ ਨਾ ਆਵੇ, ਕਿਉਂਕਿ ਜਦੋਂ ਜ਼ਿਆਦਾ ਭੀੜ ਹੋ ਜਾਂਦੀ ਹੈ ਵੈਸੇ ਵੀ ਸਫੋਕੇਸ਼ਨ ਹੋ ਜਾਂਦੀ ਹੈ। ਪਰ ਦੂਜੇ ਪਾਸੇ ਸ਼ਰਧਾਲੂਆਂ ਦੀ ਹਰ ਪਰੇਸ਼ਾਨੀ ਦੇ ਵਾਸਤੇ ਪ੍ਰਬੰਧਕ ਦੇ ਵੱਲੋਂ ਜਿਹੜਾ ਕਿ ਉੱਥੇ ਹਰ ਤਰੀਕੇ ਦੇ ਪ੍ਰਬੰਧ ਕੀਤੇ ਗਏ ਨੇ ਤਾਂ ਕਿ ਗਰਮੀ ਤੋਂ ਜਿਹੜਾ ਕਿ ਬਚਾਅ ਹੋ ਸਕੇ। ਤਾਂ ਤੁਹਾਨੂੰ ਸਿੱਧੀਆਂ ਤਸਵੀਰਾਂ ਜਿਹੜੇ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਦਿਖਾਉਂਦੇ ਹਾਂ।
ਅਮਨਦੀਪ ਕੌਰ। ਅਸੀਂ ਪੰਜਾਬ ਬਟਾਲੇ ਤੋਂ ਆਏ ਹਾਂ।
ਕੀ ਕਹਿਣਾ ਚਾਹੋਗੇ? ਗਰਮੀ ਬਹੁਤ ਹੈ, ਲੇਕਿਨ ਗੋਲਡਨ ਟੈਂਪਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਖਾਸ ਅਰੇਂਜਮੈਂਟ ਕੀਤੇ ਗਏ ਗਰਮੀਆਂ ਨੂੰ ਲੈ ਕੇ। ਕੀ ਕੀ ਅਰੇਂਜਮੈਂਟ ਹੈ, ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਅੱਛੇ ਅਰੇਂਜਮੈਂਟ ਕੀਤੇ ਹੋਏ ਨੇ ਸੰਗਤਾਂ ਵਾਸਤੇ। ਖੁੱਲਾ ਲੰਗਰ ਵੀ ਵਰਤਾਇਆ ਜਾਂਦਾ ਹੈ, ਪੱਖਿਆਂ ਦੇ ਇੰਤਜ਼ਾਮ ਹੈਗਾ ਹੈ। ਸਭ ਬਹੁਤ ਅੱਛਾ ਕੀਤਾ ਹੋਇਆ, ਵਧੀਆ ਜੇ ਦਰਸ਼ਨ ਹੁੰਦੇ ਨੇ ਔਰ ਕਿਊ ਬਈ ਲਾਈਨਾਂ ਵਾਈਜ਼ ਸਾਰਿਆਂ ਨੂੰ ਭੇਜਦੇ ਨੇ ਅੰਦਰ। ਇੱਥੇ ਕਿਸੇ ਨੂੰ ਕੋਈ ਸੰਗਤ ਨੂੰ ਕੋਈ ਪਰੇਸ਼ਾਨੀ ਨਹੀਂ ਆਉਂਦੀ। ਵਾਹਿਗੁਰੂ ਦੀ ਚੜ੍ਹਦੀ ਕਲਾ ਹੈਗੀ ਇੱਥੇ।
ਆ ਕੇ ਗਰਮੀ ਦਾ ਅਹਿਸਾਸ ਹੋਇਆ ਜਿਸ ਹਿਸਾਬ ਨਾਲ ਪੰਖੇ ਲਾਏ, ਪਾਣੀ ਵਾਲੇ ਮੈਟਾਂ ਤੇ ਪਾਣੀ ਪਾਉਂਦੇ, ਛਬੀਲਾਂ ਲਾਈਆਂ ਕੀ?
ਨਾ ਜੀ ਨਾ, ਉਹ ਪਰਮਾਤਮਾ ਦੀ ਮਿਹਰ ਹੈ। ਕਿਸੇ ਨੂੰ ਗਰਮੀ ਕੁਝ ਪਤਾ ਨਹੀਂ ਲੱਗਦੀ ਦਰਸ਼ਨ ਕਰਕੇ, ਬਲਕਿ ਮਨ ਵੀ ਸ਼ੁੱਧ ਹੋ ਜਾਂਦਾ ਤੇ ਠੰਡ ਵੀ ਪੈ ਜਾਂਦੀ ਹੈ।
ਰਵਨੂਰ।
ਕਿੱਥੋਂ ਆਏ ਹੋ, ਕੀ ਕਹਿਣਾ ਚਾਹੋਗੇ?
ਅਸੀਂ ਚੰਡੀਗੜ੍ਹ ਤੋਂ ਆਏ ਹਾਂ। ਬਹੁਤ ਜ਼ਿਆਦਾ ਅੱਛਾ ਐਕਸਪੀਰੀਅੰਸ ਰਿਹਾ ਹੈ। ਬਿਲਕੁਲ ਗਰਮੀ ਦਾ ਅਹਿਸਾਸ ਨਹੀਂ ਹੋਇਆ, ਕਿਉਂਕਿ ਇੱਥੇ ਇਹਨਾਂ ਨੇ ਮੈਟ ਵਿਛਾਏ ਨੇ, ਉਹਨਾਂ ਦੇ ਉੱਤੇ ਪਾਣੀ ਪਾਇਆ ਤਾਂ ਕਿ ਠੰਡਕ ਫੀਲ ਹੋਵੇ। ਫੈਨ ਲੱਗਾ, ਉਹਦੇ ਨਾਲ ਪਾਣੀ ਵੀ ਆਉਂਦਾ ਸਪ੍ਰਿੰਕਲਰ ਟਾਈਪਸ, ਉਹ ਵੀ ਬਹੁਤ ਅੱਛਾ ਹੈ। ਨਾਲੇ ਕੂਲਰ ਲੱਗੇ ਨੇ, ਜਗ੍ਹਾ ਜਗ੍ਹਾ ਤੇ ਛਬੀਲਾਂ ਲਾਈਆਂ ਨੇ, ਠੰਡਾ ਪਾਣੀ ਦਿੰਦੇ ਪਏ ਨੇ। ਬਹੁਤ ਅੱਛਾ ਫੀਲ ਹੋਇਆ, ਕੋਈ ਗਰਮੀ ਫੀਲ ਨਹੀਂ ਹੋਈ।
ਸਰ, ਜਿਹੜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਆਉਣ ਵਾਲੇ ਸ਼ਰਧਾਲੂ ਹੈ, ਉਹਨਾਂ ਦੇ ਲਈ ਗਰਮੀਆਂ ਨੂੰ ਵੇਖ ਕੇ ਕੀ ਪ੍ਰਬੰਧ ਕੀਤੇ ਗਏ? ਕਿਉਂਕਿ ਬਹੁਤ ਜ਼ਿਆਦਾ ਗਰਮੀ ਹੈ ਤੇ ਸ਼ਰਧਾਲੂ ਜਦੋਂ ਮੱਥਾ ਟੇਕਣ ਆਉਂਦੇ ਆ ਤੇ ਉਹਨਾਂ ਨੂੰ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ Darbar Sahib ਵਿਖੇ ਹਰ ਰੋਜ਼ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਨਤਮਸਤਕ ਹੁੰਦੀ ਹੈ। ਸੋ ਹੁਣ ਗਰਮੀ ਦੇ ਦਿਨਾਂ ਵਿੱਚ ਸੰਗਤਾਂ ਦੀ ਜਿਹੜੀ ਆਮਦ ਆ ਹੋਰ ਜ਼ਿਆਦਾ ਹੋ ਚੁੱਕੀ ਹੈ, ਕਿਉਂਕਿ ਹੁਣ ਛੁੱਟੀਆਂ ਦੇ ਦਿਨ ਚੱਲ ਰਹੇ ਨੇ। ਸੋ ਇਹ ਛੁੱਟੀਆਂ ਦੇ ਦਿਨਾਂ ਵਿੱਚ ਜਿੱਥੇ ਸੰਗਤ ਦੀ ਆਮਦ ਵਧੀ ਆ, ਉੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਜਿਹੜੇ ਪ੍ਰਬੰਧ ਵੀ ਉਹ ਵਿਸ਼ਾਲ ਕੀਤੇ ਗਏ ਨੇ।
ਗਰਮੀਆਂ ਦੇ ਦਿਨਾਂ ਨੂੰ ਦੇਖਦੇ ਹੋਏ ਜਿਵੇਂ ਪਰਿਕਰਮਾ ਦੇ ਵਿੱਚ ਜਿਹੜੀ ਮੈਟਾਂ ਦੀ ਵਿਛਾਈ ਆ, ਉਹ ਵੱਧ ਕਰ ਦਿੱਤੀ ਗਈ ਆ ਅਤੇ ਹਰ ਘੰਟੇ ਡੇਢ ਘੰਟੇ ਬਾਅਦ ਲੋੜ ਅਨੁਸਾਰ ਉਹਨਾਂ ਨੂੰ ਗਿੱਲਾ ਕੀਤਾ ਜਾਂਦਾ ਤਾਂ ਕਿ ਸੰਗਤਾਂ ਦੇ ਜਿਹੜੇ ਪੈਰ ਨੇ ਉਹ ਗਰਮ ਨਾ ਹੋਣ। ਇਹਨਾਂ ਟਾਟਾਂ ਤੋਂ ਇਲਾਵਾ ਸੰਗਤਾਂ ਦੇ ਲਈ ਚਾਹੇ ਘੰਟਾ ਘਰ ਹੋ ਗਿਆ, ਚਾਹੇ ਦਰਸ਼ਨੀ ਡਿਊਟੀ ਹੋ ਗਈ, ਚਾਹੇ ਲੰਗਰ ਹਾਲ ਦੇ ਸਾਹਮਣੇ ਹੋ ਗਿਆ, ਚਾਹੇ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਦੇ ਸਾਹਮਣੇ ਹੋ ਗਿਆ, ਇੱਥੇ ਸੰਗਤਾਂ ਦੇ ਲਈ ਛਾਂ ਕਰਨ ਵਾਸਤੇ ਚਾਨਣੀਆਂ ਬਣਾਈਆਂ ਗਈਆਂ ਨੇ ਤਾਂ ਕਿ ਸੰਗਤਾਂ ਨੂੰ ਜਾਣ ਮੌਕੇ ਧੁੱਪ ਨਾ ਲੱਗੇ। ਇਸ ਤੋਂ ਇਲਾਵਾ ਪਰਿਕਰਮਾ ਦੇ ਵਿੱਚ ਵੱਖ-ਵੱਖ ਜਗ੍ਹਾ 'ਤੇ, ਜਿਵੇਂ ਦਰਸ਼ਨ ਡਿਊਟੀ ਦੇ ਸਾਹਮਣੇ ਸੰਗਤਾਂ ਦੇ ਲਈ ਜਦੋਂ ਲਾਈਨਾਂ 'ਚ ਖੜ੍ਹਦੀ ਆ ਸੰਗਤ, ਉਹਨਾਂ ਨੂੰ ਗਰਮੀ ਨਾ ਲੱਗੇ, ਵਧੀਆ ਵੱਡੇ ਵਾਟਰ ਕੂਲਰ, ਹਵਾ ਵਾਲੇ ਕੂਲਰ ਲਗਾਏ ਗਏ ਨੇ ਅਤੇ ਉੱਪਰੋਂ ਇੱਕ ਪਾਣੀ ਵਾਲਾ ਡਰਿਪ ਵੀ ਲਾਇਆ ਗਿਆ ਤਾਂ ਕਿ ਸੰਗਤਾਂ ਨੂੰ ਗਰਮੀ ਮਹਿਸੂਸ ਨਾ ਹੋਵੇ, ਕਿਉਂਕਿ ਸੰਗਤਾਂ ਨੂੰ ਘੰਟਾ ਘੰਟਾ, ਦੋ ਦੋ ਘੰਟੇ ਉੱਥੇ ਆਪਣੇ ਖੜ੍ਹ ਕੇ ਵਾਰੀ ਦਾ ਇੰਤਜ਼ਾਰ ਕਰਨਾ ਪੈਂਦਾ। ਸੰਗਤਾਂ ਪ੍ਰਤੀ ਵੀ ਇੱਕ ਬੇਨਤੀ ਆ, ਜਦੋਂ ਅਸੀਂ ਦਰਸ਼ਨੀ ਡਿਊਟੀ ਦੇ ਸਾਹਮਣੇ ਲਾਈਨਾਂ ਦੇ ਵਿੱਚ ਅਸੀਂ ਖੜ੍ਹਦੇ ਹਾਂ, ਗਰਮੀ ਦੇ ਦਿਨ ਹੋਣ ਕਰਕੇ ਥੋੜ੍ਹਾ ਜਿਹਾ ਅੱਗੋਂ ਤੋਂ ਪਿੱਛੋਂ ਤੋਂ ਆਪਣਾ ਸੰਗਤ ਤੋਂ ਫਾਸਲਾ ਰੱਖਣਾ ਚਾਹੀਦਾ ਤਾਂ ਕਿ ਆਪ ਨੂੰ ਵੀ ਗਰਮੀ ਘੱਟ ਲੱਗੇ ਅਤੇ ਦੂਸਰੇ ਨੂੰ ਵੀ ਗਰਮੀ ਤੋਂ ਬਚਾਇਆ ਜਾ ਸਕੇ। ਸੋ ਇਹਨੂੰ ਗਰਮੀਆਂ ਦੇ ਸੀਜ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ ਪਰਿਕਰਮਾ ਦੇ ਵਿੱਚ ਸਰੋਵਰ 'ਤੇ ਚਾਰੇ ਕੋਨਿਆਂ 'ਤੇ ਠੰਡੇ ਜਲ ਦੀ ਛਬੀਲ ਚੱਲਦੀ ਆ। ਸੋ ਸੰਗਤਾਂ ਦੇ ਲਈ ਠੰਡੇ ਜਲ ਦੀ ਸੇਵਾ ਵੀ ਕੀਤੀ ਜਾਂਦੀ ਆ। ਸੋ ਜਿੱਥੇ ਸੰਗਤਾਂ ਗਿਣਤੀ 'ਚ ਬਹੁਤ ਜ਼ਿਆਦਾ ਨੇ, ਉੱਥੇ ਗਰਮੀ ਦੇ ਦਿਨਾਂ ਵਿੱਚ ਜਿਵੇਂ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਵਿੱਦਿਅਕ ਅਦਾਰੇ ਨੇ, ਉਹ ਵੀ ਹਰ ਸਾਲ ਛੁੱਟੀਆਂ ਦੇ ਦਿਨਾਂ ਦੇ ਵਿੱਚ ਜਿਹੜੇ ਬੱਚੇ ਨੇ, ਸਟੂਡੈਂਟ ਨੇ ਸਾਡੇ, ਉਹ ਇੱਥੇ ਵਲੰਟੀਅਰ ਤੌਰ 'ਤੇ Darbar Sahib ਦਾ ਸਥਾਨ ਉਹਨਾਂ ਨੇ ਸੇਵਾ ਕਰਨ ਲਈ ਚੁਣਿਆ। ਅਤੇ ਆਮ ਵੇਖਿਆ ਜਾਂਦਾ ਕਿ ਜਿਹੜੇ ਹੋਰ ਸਕੂਲਾਂ ਦੇ ਸਟੂਡੈਂਟ ਨੇ, ਉਹ ਕਿਤੇ ਪਹਾੜੀਆਂ 'ਤੇ ਜਾਂ ਆਪਣਾ ਹੋਰ ਇਹਨਾਂ ਛੁੱਟੀਆਂ 'ਚ ਸਮਾਂ ਬਿਤਾਉਣ ਦਾ ਜੁਗਤ ਬਣਾਉਂਦੇ ਨੇ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਵਿੱਦਿਅਕ ਅਦਾਰੇ ਨੇ, ਜੋ ਸਾਡਾ ਮੇਨ ਮਨੋਰਥ ਆ ਬਾਣੀ ਅਤੇ ਬਾਣੇ ਨਾਲ ਜੋੜਨ ਦਾ, ਅਤੇ ਉਹ ਇੱਥੇ ਉਹਨਾਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਇੱਕ ਮਹੀਨਾ ਉਹਨਾਂ ਨੇ ਸੇਵਾ ਕਰਨੀ ਆ। ਨਾਲੇ ਉਹਨਾਂ ਨੇ ਸੇਵਾ ਕਰਨੀ ਆ, ਨਾਲੇ ਸੰਗਤ ਨੂੰ ਮਾਰਗਦਰਸ਼ਨ ਕਰਨਗੇ, ਨਾਲੇ ਕੀਰਤਨ ਸਰਵਣ ਕਰਨਗੇ।
ਜੇ ਗੱਲ ਕਰੀਏ ਤੇ ਜਿਹੜੇ ਛਬੀਲਾਂ ਲੱਗਦੀਆਂ ਪਰਿਕਰਮਾ ਦੇ ਵਿੱਚ, ਕੀ ਉਹਨਾਂ ਦੀ ਗਿਣਤੀ ਨੂੰ ਵੀ ਵਧਾਇਆ ਗਿਆ ਵਾ? ਕਿਉਂਕਿ ਵੱਡੀ ਤਾਦਾਦ ਦੇ ਵਿੱਚ ਸੰਗਤ ਉੱਥੇ ਪੁੱਜਦੀ ਹੈ ਤੇ ਉੱਥੇ ਕਾਫੀ ਰਸ਼ ਜ਼ਰੂਰ ਰਹਿੰਦਾ ਵਾ।
ਜਿਵੇਂ ਆਮ ਦਿਨਾਂ ਦੇ ਵਿੱਚ ਚਾਰ ਕੋਨਿਆਂ 'ਤੇ ਸਾਡੀਆਂ ਛਬੀਲਾਂ ਲਗਾਈਆਂ ਗਈਆਂ ਨੇ, ਪਰ ਜਿਵੇਂ ਐਤਵਾਰ ਦਾ ਦਿਨ ਹੋ ਗਿਆ, ਕੋਈ ਗੁਰਪੁਰਬ, ਕੋਈ ਸੰਗਰਾਂਦ, ਇੱਦਾਂ ਦਾ ਕੋਈ ਤਿੱਥ ਤਿਉਹਾਰ ਹੁੰਦਾ, ਉਹਨਾਂ ਦਿਨਾਂ ਦੇ ਵਿੱਚ 4 ਤੋਂ 6 ਵੀ ਕਰ ਦਿੱਤੇ ਜਾਂਦੇ ਨੇ, 5 ਵੀ ਕਰ ਦਿੱਤੇ ਜਾਂਦੇ ਨੇ, 7 ਵੀ ਕਰ ਦਿੱਤੇ ਜਾਂਦੇ ਨੇ। ਜਿਵੇਂ ਲੰਗਰ ਦੇ ਬਾਹਰ ਵੀ ਇੱਦਾਂ ਦਿਨ ਤਿਉਹਾਰ 'ਤੇ ਸੰਗਤ ਦੇ ਲਈ ਛਬੀਲ ਲਗਾਈ ਜਾਂਦੀ ਹੈ।
ਠੀਕ।